ਮੇਰਾ ਨਾਮ ਕੋਮਲ ਹੈ। ਮੈਂ ਮੁੰਬਈ ਦੀ ਜੇਲ੍ਹ 'ਚ ਬੰਦ ਇੱਕ ਔਰਤ ਹਾਂ। ਆਖਰ ਹਰ ਰਾਤ ਹਨੇਰੇ ਕਮਰੇ 'ਚ ਅਪਰਾਧੀ ਔਰਤਾਂ ਨੂੰ ਦੇਸੀ ਘਿਓ ਕਿਉਂ ਦਿੱਤਾ ਜਾਂਦਾ ਹੈ? ਇਹ ਹੈ ਪਰੇਸ਼ਾਨ ਕਰਨ ਵਾਲਾ ਸਵਾਲ। ਇਹ ਰਾਜ਼ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਹ ਰਾਤ ਇੱਕ ਡਰਾਉਣੀ ਰਾਤ ਸੀ, ਜਦੋਂ ਅਚਾਨਕ ਸਾਡੇ ਘਰ ਦਾ ਦਰਵਾਜ਼ਾ ਖੜਕਿਆ। ਘਰ ਦੇ ਸਾਰੇ ਮੈਂਬਰ ਵਿਆਹ ਲਈ ਸ਼ਹਿਰ ਤੋਂ ਬਾਹਰ ਗਏ ਹੋਏ ਸਨ ਅਤੇ ਮੈਂ ਨਹੀਂ ਜਾ ਸਕੀ, ਕਿਉਂਕਿ ਮੇਰੀਆਂ ਸਾਲਾਨਾ ਪ੍ਰੀਖਿਆਵਾਂ ਚੱਲ ਰਹੀਆਂ ਸਨ। ਨੌਕਰਾਣੀ ਨੂੰ ਕਿਹਾ ਕਿ ਉਹ ਦੋ ਤਿੰਨ ਦਿਨ ਇੱਥੇ ਮੇਰੇ ਕੋਲ ਰਹੇ, ਪਰ ਸ਼ਾਮ ਨੂੰ ਅਚਾਨਕ ਨੌਕਰਾਣੀ ਦਾ ਬੱਚਾ ਬਿਮਾਰ ਹੋ ਗਿਆ ਤੇ ਉਸ ਨੂੰ ਆਪਣੇ ਘਰ ਜਾਣਾ ਪਿਆ। ਦਰਵਾਜ਼ੇ 'ਤੇ ਦਸਤਕ ਹੋਈ। ਮੈਂ ਡਰਦੀ ਜਾਗ ਪਈ। ਮੈਂ ਸੋਚਿਆ ਕਿ ਰਾਤ ਦੇ ਇਸ ਸਮੇਂ ਕੌਣ ਆਵੇਗਾ। ਬਾਹਰੋਂ ਆਵਾਜ਼ ਆਈ, ਕਿਰਪਾ ਕਰਕੇ ਦਰਵਾਜ਼ਾ ਖੋਲ੍ਹੋ, ਮੈਨੂੰ ਤੁਹਾਡੀ ਮਦਦ ਦੀ ਲੋੜ ਹੈ। ਮੈਂ ਜ਼ਖਮੀ ਹਾਂ, ਕਿਰਪਾ ਕਰਕੇ ਦਰਵਾਜ਼ਾ ਖੋਲ੍ਹੋ। ਇਸ ਸਮੇਂ ਵੈਸੇ ਵੀ ਸ਼ਹਿਰ ਦੇ ਹਾਲਾਤ ਬਹੁਤ ਖਰਾਬ ਹੋ ਰਹੇ ਸਨ। ਮੈਂ ਸੱਚਮੁੱਚ ਬਹੁਤ ਚਿੰਤਿਤ ਸੀ। ਮੈਂ ਸੋਚ ਰਹੀ ਸੀ ਕਿ ਦਰਵਾਜ਼ਾ ਖੋਲ੍ਹਾਂ ਜਾਂ ਨਾ। ਇਸ ਵਾਰ ਫਿਰ ਇੱਕ ਔਰਤ ਦੀ ਆਵਾਜ਼ ਆਈ, ਕਿਰਪਾ ਕਰਕੇ ਦਰਵਾਜ਼ਾ ਖੋਲ੍ਹੋ। ਮੈਂ ਕਿਸੇ ਨੂੰ ਮੁਸ਼ਕਲ ਵਿੱਚ ਨਹੀਂ ਦੇਖ ਸਕਦੀ ਸੀ, ਇਸ ਲਈ ਮੈਂ ਦਰਵਾਜ਼ਾ ਖੋਲ੍ਹਣ ਦਾ ਫੈਸਲਾ ਕੀਤਾ। ਕੌਣ ਜਾਣਦਾ ਹੈ ਕਿ ਕਿਸੇ ਨੂੰ ਮੇਰੀ ਮਦਦ ਦੀ ਲੋੜ ਹੈ। ਜੇ ਮੈਂ ਖੋਲ੍ਹਿਆ, ਦਰਵਾਜ਼ੇ ਬਾਹਰ ਇੱਕ ਔਰਤ ਖੜ੍ਹੀ ਸੀ ਅਤੇ ਮੈਨੂੰ ਦੇਖ ਕੇ ਉਹ ਝੱਟ ਅੰਦਰ ਆ ਗਈ ਅਤੇ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਉਸ ਨੂੰ ਗੌਰ ਨਾਲ ਦੇਖਿਆ ਤਾਂ ਉਹ ਕਰੀਬ ਤੀਹ ਸਾਲ ਦੀ ਸੋਹਣੀ ਮੁਟਿਆਰ ਸੀ। ਉਸ ਦੀ ਹਾਲਤ ਬਹੁਤ ਗੰਭੀਰ ਸੀ। ਉਸ ਦੀ ਗੰਭੀਰਤਾ ਉਸ ਦੀ ਸੁੰਦਰਤਾ ਨੂੰ ਲੁਕੋ ਰਹੀ ਸੀ। ਉਸ ਦੇ ਮੱਥੇ ਉੱਤੇ ਖੂਨ ਸੀ। ਉਹ ਬੁਰੀ ਤਰ੍ਹਾਂ ਜ਼ਖਮੀ ਸੀ। ਮੈਂ ਉਸ ਵੱਲ ਦੇਖ ਹੀ ਰਹੀ ਸੀ ਕਿ ਅਚਾਨਕ ਪੁਲਿਸ ਵਾਲੇ ਚੀਕਣ ਲੱਗੇ, ਜਿਵੇਂ ਹੀ ਮੈਂ ਕੋਈ ਗਲਤ ਕੰਮ ਕੀਤਾ ਹੋਵੇ। ਉਹ ਕਹਿਣ ਲੱਗੀ, ਮੈਨੂੰ ਕਿਤੇ ਛੁਪਾਓ, ਪੁਲਿਸ ਮੇਰੇ ਮਗਰ ਲੱਗੀ ਹੈ, ਕਿਰਪਾ ਕਰਕੇ ਮੇਰੀ ਮਦਦ ਕਰੋ। ਮੈਂ ਸੱਚਮੁੱਚ ਡਰ ਗਈ। ਮੈਨੂੰ ਬਹੁਤ ਪਛਤਾਵਾ ਹੋਇਆ ਕਿ ਮੈਨੂੰ ਉਸ ਨੂੰ ਆਪਣੇ ਘਰ ਵਿੱਚ ਜਗ੍ਹਾ ਨਹੀਂ ਦੇਣੀ ਚਾਹੀਦੀ ਸੀ, ਨਾ ਹੀ ਮੈਨੂੰ ਉਸ ਦੀ ਮਦਦ ਕਰਨੀ ਚਾਹੀਦੀ ਸੀ। ਜੇ ਪੁਲਿਸ ਨੇ ਛਾਪਾ ਮਾਰਿਆ ਤਾਂ? ਮੇਰਾ ਦਿਮਾਗ ਨੇ ਕੰਮ ਕਰਨਾ ਬਿਲਕੁਲ ਬੰਦ ਕਰ ਦਿੱਤਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਕਰਾਂ। ਉਹ ਆਪ ਹੀ ਭੱਜ ਕੇ ਘਰ ਦੇ ਅੰਦਰ ਆ ਗਈ। ਉਹ ਕਹਿਣ ਲੱਗੀ, ਦੱਸ ਮੈਂ ਕਿੱਥੇ ਲੁਕਾਂ? ਮੈਂ ਡਰਦੇ ਡਰਦੇ ਪੁੱਛਿਆ, ਤੂੰ ਕੌਣ ਹੈ ਤੇ ਪੁਲਿਸ ਤੇਰੇ ਮਗਰ ਕਿਉਂ ਲੱਗੀ ਹੋਈ ਹੈ? ਉਸ ਨੇ ਕਿਹਾ, ਰੱਬ ਦਾ ਵਾਸਤਾ, ਮੈਨੂੰ ਲੁਕੋ ਕਿਤੇ ਵੀ। ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੀ। ਮੈਂ ਸਹੁੰ ਖਾਂਦੀ ਹਾਂ ਕਿ ਮੈਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣ ਦੇ ਇਰਾਦੇ ਨਾਲ ਆਈ ਅਤੇ ਨਾ ਹੀ ਕਰਾਂਗੀ। ਮੇਰੇ 'ਤੇ ਭਰੋਸਾ ਕਰੋ। ਇਸ ਸਮੇਂ ਬਾਹਰੋਂ ਸਪੀਕਰ ਰਾਹੀਂ ਇਹ ਐਲਾਨ ਕੀਤਾ ਗਿਆ ਕਿ ਇੱਕ ਖਤਰਨਾਕ ਮਹਿਲਾ ਕੈਦੀ ਜੇਲ੍ਹ ਵਿੱਚੋਂ ਫਰਾਰ ਹੋ ਗਈ ਹੈ। ਜੇ ਕਿਸੇ ਨੇ ਉਸ ਨੂੰ ਲੁਕੋਇਆ ਹੈ ਤਾਂ ਉਹ ਆਪ ਹੀ ਉਸ ਨੂੰ ਬਾਹਰ ਕੱਢ ਦੇਵੇ, ਨਹੀਂ ਤਾਂ ਕੁਝ ਸਮੇਂ ਬਾਅਦ ਪੁਲਿਸ ਭਾਲ ਸ਼ੁਰੂ ਕਰ ਦੇਵੇਗੀ। ਉਸ ਨੇ ਕਿਹਾ, ਦੇਖੋ, ਮੈਨੂੰ ਜਲਦੀ ਲੁਕੋ ਦਿਓ, ਨਹੀਂ ਤਾਂ ਤੁਸੀਂ ਵੀ ਮੇਰੇ ਨਾਲ ਮੁਸੀਬਤ ਵਿੱਚ ਪੈ ਜਾਓਗੇ।
ਪੁਲਿਸ ਨੇ ਤੁਹਾਨੂੰ ਲੱਭਣਾ ਸ਼ੁਰੂ ਕਰ ਦਿੱਤਾ ਹੈ। ਇਸ ਲਈ ਆਪਣੀ ਜਾਨ ਬਚਾਉਣ ਦਾ ਇੱਕੋ ਇੱਕ ਤਰੀਕਾ ਹੈ ਕਿ ਇਸ ਪਾਣੀ ਵਾਲੀ ਟੈਂਕੀ ਦੇ ਅੰਦਰ ਛਾਲ ਮਾਰੋ। ਪਾਣੀ ਠੰਡਾ ਹੋ ਰਿਹਾ ਸੀ, ਪਰ ਮੇਰੇ ਕਹੇ 'ਤੇ ਉਸ ਨੇ ਮੇਰੇ ਵੱਲ ਇਸ ਤਰ੍ਹਾਂ ਦੇਖਿਆ ਜਿਵੇਂ ਇੰਨੇ ਠੰਡੇ ਪਾਣੀ ਵਿੱਚ ਛਾਲ ਮਾਰਨ ਨਾਲੋਂ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦੇਵਾਂ ਤਾਂ ਚੰਗਾ ਹੋਵੇਗਾ। ਪਾਣੀ ਬਹੁਤ ਠੰਡਾ ਸੀ, ਪਰ ਅਗਲੇ ਹੀ ਪਲ ਉਸ ਨੇ ਢੱਕਣ ਚੁੱਕ ਕੇ ਟੈਂਕੀ ਵਿੱਚ ਛਾਲ ਮਾਰ ਦਿੱਤੀ। ਮੈਂ ਟੈਂਕੀ ਦਾ ਢੱਕਣ ਬੰਦ ਕਰਕੇ ਹੇਠਾਂ ਆ ਗਈ। ਦੋ ਮਿੰਟ ਬਾਅਦ ਮੇਰੇ ਦਰਵਾਜ਼ੇ 'ਤੇ ਦਸਤਕ ਹੋਈ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ, ਦਰਵਾਜ਼ੇ 'ਤੇ ਦੋ ਮਹਿਲਾ ਪੁਲਿਸ ਵਾਲੇ ਅਤੇ ਬਹੁਤ ਸਾਰੇ ਮਰਦ ਅਤੇ ਕੁਝ ਪੁਲਿਸ ਵਾਲੇ ਮੇਰੇ ਸਾਹਮਣੇ ਖੜ੍ਹੇ ਸਨ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਉਹ ਅੰਦਰ ਆ ਗਏ ਅਤੇ ਮੇਰੇ ਘਰ ਦੀ ਤਲਾਸ਼ੀ ਲੈਣ ਲੱਗੇ। ਅਫਸਰ ਨੇ ਮੈਨੂੰ ਸਵਾਲ ਕਰਨਾ ਸ਼ੁਰੂ ਕਰ ਦਿੱਤਾ, ਕੀ ਤੁਸੀਂ ਕਿਸੇ ਨੂੰ ਦੇਖਿਆ ਹੈ? ਕੀ ਤੁਸੀਂ ਆਪਣੇ ਘਰ ਕਿਸੇ ਨੂੰ ਜਗ੍ਹਾ ਦਿੱਤੀ ਹੈ? ਮੈਂ ਕਿਹਾ, ਮੈਂ ਹੁਣੇ ਸੌ ਕੇ ਉੱਠੀ ਹਾਂ ਅਤੇ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਤੁਸੀਂ ਪੁਲਿਸ ਵਾਲੇ ਕਿਸ ਨੂੰ ਲੱਭ ਰਹੇ ਹੋ? ਜਦੋਂ ਉਹ ਤਲਾਸ਼ ਕਰਕੇ ਛੱਤ 'ਤੇ ਆਏ ਤਾਂ ਮੇਰੀ ਜਾਨ 'ਤੇ ਬਣ ਆਈ। ਮੈਂ ਸੋਚ ਰਹੀ ਸੀ ਕਿ ਉਹਨਾਂ ਨੂੰ ਪਤਾ ਨਾ ਲੱਗ ਜਾਵੇ ਕਿ ਉਹ ਔਰਤ ਕਿੱਥੇ ਹੈ, ਪਰ ਮੈਨੂੰ ਯਕੀਨ ਸੀ ਕਿ ਉਹਨਾਂ ਦਾ ਧਿਆਨ ਪਾਣੀ ਦੀ ਟੈਂਕੀ ਵੱਲ ਨਹੀਂ ਜਾਵੇਗਾ। ਮੇਰਾ ਅੰਦਾਜ਼ਾ ਬਿਲਕੁਲ ਸਹੀ ਸੀ। ਇਹ ਸਹੀ ਅਤੇ ਸਹੀ ਸਾਬਿਤ ਹੋ ਗਿਆ। ਉਹ ਖਾਲੀ ਹੱਥ ਹੇਠਾਂ ਆਈ। ਪਹਿਲੇ ਨੇ ਕਿਹਾ, ਮੈਡਮ, ਉਹ ਇਸ ਘਰ ਵਿੱਚ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਉਹ ਇਹ ਇਲਾਕਾ ਛੱਡ ਗਈ ਹੈ। ਗੱਲਾਂ ਕਰਦੇ ਕਰਦੇ ਉਹ ਸਾਰੇ ਘਰੋਂ ਬਾਹਰ ਚਲੇ ਗਏ। ਆਖਰੀ ਗੱਲਬਾਤ ਤੋਂ ਪਤਾ ਲੱਗਾ ਕਿ ਉਹ ਇਸ ਔਰਤ ਦੀ ਭਾਲ ਵਿੱਚ ਮੁੰਬਈ ਜੇਲ੍ਹ ਤੋਂ ਇੱਥੇ ਆਇਆ ਸੀ। ਪੁਲਿਸ ਵਾਲਿਆਂ ਦੇ ਜਾਣ ਤੋਂ ਕੁਝ ਮਿੰਟਾਂ ਵਿੱਚ ਮੈਂ ਤੇਜ਼ੀ ਨਾਲ ਉੱਪਰ ਗਈ ਅਤੇ ਟੈਂਕੀ ਦਾ ਢੱਕਣ ਹਟਾ ਕੇ ਉਸ ਨੂੰ ਕੱਢ ਲਿਆ। ਠੰਡੇ ਪਾਣੀ ਕਾਰਨ ਉਸ ਦਾ ਬੁਰਾ ਹਾਲ ਹੋ ਗਿਆ ਸੀ। ਜੇਕਰ ਮੈਂ ਦਸ ਮਿੰਟ ਹੋਰ ਨਾ ਗਈ ਹੁੰਦੀ ਤਾਂ ਸ਼ਾਇਦ ਉਹ ਮੈਨੂੰ ਮਰੀ ਹੋਈ ਹੀ ਮਿਲਦੀ। ਮੈਂ ਉਸ ਨੂੰ ਹੇਠਾਂ ਲੈ ਆਈ ਅਤੇ ਉਸ ਨੂੰ ਹੀਟਰ ਦੇ ਕੋਲ ਬਿਠਾ ਦਿੱਤਾ। ਮੈਂ ਉਸ ਨੂੰ ਆਪਣੇ ਕੱਪੜੇ ਦਿੱਤੇ ਅਤੇ ਫਿਰ ਉਸ ਨੂੰ ਹੋਸ਼ ਆ ਗਈ। ਉਸ ਨੇ ਮੇਰੇ ਕੱਪੜੇ ਬਦਲੇ ਅਤੇ ਰਜਾਈ ਲੈ ਕੇ ਹੀਟਰ ਦੇ ਕੋਲ ਬੈਠ ਗਈ। ਮੈਂ ਸੋਚਿਆ, ਜੇ ਮੈਂ ਉਸ ਦੀ ਮਦਦ ਕਰ ਰਹੀ ਹਾਂ ਤਾਂ ਮੈਂ ਗਰੀਬ ਕੁੜੀ ਲਈ ਖਾਣ ਪੀਣ ਲਈ ਵੀ ਕੁਝ ਲੈ ਕੇ ਆਵਾਂ। ਮੈਂ ਉਸ ਲਈ ਚਾਹ ਬਣਾ ਕੇ ਖਾਣਾ ਗਰਮ ਕੀਤਾ। ਮੈਂ ਉਸ ਕੋਲ ਆ ਗਈ। ਪਤਾ ਨਹੀਂ ਕਿਉਂ ਉਸ ਵੱਲ ਦੇਖ ਕੇ ਮੈਨੂੰ ਅਹਿਸਾਸ ਨਹੀਂ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਹੀ ਸੀ। ਹੁਣ ਮੈਂ ਉਸ ਨਾਲ ਗੱਲ ਕਰਨ ਲੱਗੀ, ਤੁਹਾਨੂੰ ਦੇਖ ਕੇ ਤਾਂ ਇਹ ਨਹੀਂ ਲੱਗਦਾ ਕਿ ਤੁਸੀਂ ਅਪਰਾਧੀ ਹੋ, ਪਰ ਪੁਲਿਸ ਤੁਹਾਡੇ ਮਗਰ ਕਿਉਂ ਲੱਗੀ ਹੋਈ ਹੈ ਅਤੇ ਇਹ ਕਹਿ ਰਹੇ ਹੈ ਕਿ ਇਹ ਅਪਰਾਧੀ ਔਰਤ ਮੁੰਬਈ ਦੀ ਜੇਲ੍ਹ ਤੋਂ ਫਰਾਰ ਹੋ ਗਈ ਹੈ, ਤਾਂ ਕੀ ਤੁਸੀਂ ਦੋਸ਼ੀ ਹੋ? ਮੇਰਾ ਸਵਾਲ ਸੁਣ ਕੇ ਉਸ ਨੇ ਇੱਕ ਲੰਮਾ ਸਾਹ ਲਿਆ ਅਤੇ ਕਿਹਾ, ਤੁਹਾਡਾ ਅੰਦਾਜ਼ਾ ਬਿਲਕੁਲ ਸਹੀ ਹੈ। ਮੈਂ ਮੁੰਬਈ ਜੇਲ੍ਹ ਦਾ ਕੈਦੀ ਨਹੀਂ, ਸਗੋਂ ਉੱਥੋਂ ਦੀ ਜੇਲਰ ਹਾਂ। ਮੈਂ ਕਿਹਾ, ਕੀ? ਇਹ ਸੁਣ ਕੇ ਮੈਂ ਹੈਰਾਨ ਰਹਿ ਗਈ ਕਿ ਉਹ ਮੁੰਬਈ ਜੇਲ੍ਹ ਦੀ ਜੇਲਰ ਹੈ। ਪਰ ਜਦੋਂ ਮੈਂ ਪੁੱਛਿਆ ਕਿ ਤੁਸੀਂ ਜੇਲ੍ਹ ਤੋਂ ਤਾਂ ਅਪਰਾਧੀ ਵਾਂਗ ਕਿਉਂ ਭੱਜ ਰਹੇ ਹੋ, ਉਸ ਨੇ ਕਿਹਾ ਕਿ ਇਹ ਬਹੁਤ ਲੰਮੀ ਕਹਾਣੀ ਹੈ, ਤੂੰ ਕੀ ਕਰੇਂਗੀ ਸੁਣ ਕੇ? ਮੈਂ ਕਿਹਾ, ਦੇਖ, ਮੈਂ ਤੁਹਾਨੂੰ ਆਪਣੇ ਘਰ ਜਗ੍ਹਾ ਦਿੱਤੀ ਹੈ, ਤੇਰੀ ਮਦਦ ਕੀਤੀ ਹੈ, ਹੁਣ ਤੂੰ ਆਪਣੀ ਕਹਾਣੀ ਦੱਸ ਮੈਨੂੰ। ਮੈਂ ਇਹ ਸਭ ਤਾਂ ਪੁੱਛ ਰਹੀ ਹਾਂ, ਮੈਂ ਵੀ ਮੁੰਬਈ ਦੀ ਇੱਕ ਜੇਲ੍ਹ ਵਿੱਚ ਜੇਲਰ ਲਈ ਦਰਖਾਸਤ ਦਿੱਤੀ ਹੈ, ਇਸ ਲਈ ਤੁਹਾਡੀ ਕਹਾਣੀ ਸੁਣ ਕੇ ਮੈਨੂੰ ਪਤਾ ਲੱਗ ਜਾਵੇਗਾ ਕਿ ਉੱਥੇ ਕੀ ਮਾਹੌਲ ਹੈ। ਉਸ ਨੇ ਕਿਹਾ, ਠੀਕ ਹੈ, ਜੇਕਰ ਤੁਹਾਨੂੰ ਇੰਨਾ ਜਾਣਨ ਦੀ ਦਿਲਚਸਪੀ ਹੈ ਤਾਂ ਫਿਰ ਠੀਕ ਹੈ, ਸੁਣੋ। ਮੇਰਾ ਨਾਮ ਕੋਮਲ ਹੈ ਅਤੇ ਮੈਂ ਬਹੁਤ ਹੀ ਚੰਗੇ ਅਤੇ ਇੱਜ਼ਤਦਾਰ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਅਸੀਂ ਦੋ ਭੈਣਾਂ ਅਤੇ ਦੋ ਭਰਾ ਹਾਂ। ਮੇਰੇ ਪਿਤਾ ਜੀ ਮੁੰਬਈ ਦੇ ਇੱਕ ਪੁਲਿਸ ਸਟੇਸ਼ਨ ਵਿੱਚ ਕਾਂਸਟੇਬਲ ਸਨ। ਮੇਰੇ ਪਿਤਾ ਨੇ ਸਾਨੂੰ ਹਮੇਸ਼ਾ ਸੱਚ ਦਾ ਪਾਠ ਪੜ੍ਹਾਇਆ। ਸੱਚ ਅਤੇ ਇਮਾਨਦਾਰੀ ਬਚਪਨ ਤੋਂ ਹੀ ਸਾਨੂੰ ਇਸ ਦਾ ਸਬਕ ਸਿਖਾਇਆ ਗਿਆ। ਚਾਹੇ ਉਹ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਭਾਵੇਂ ਤੁਹਾਡਾ ਰੁਤਬਾ ਕਿੰਨਾ ਵੀ ਛੋਟਾ ਜਾਂ ਵੱਡਾ ਕਿਉਂ ਨਾ ਹੋਵੇ। ਮੇਰੇ ਪਿਤਾ ਸਾਰੀ ਉਮਰ ਇੱਕ ਸੱਚੇ ਅਤੇ ਇਮਾਨਦਾਰ ਕਾਂਸਟੇਬਲ ਰਹੇ ਸਨ। ਆਪਣੀ ਸੇਵਾ ਦੌਰਾਨ ਉਹਨਾਂ ਨੇ ਕਦੇ ਵੀ ਇੱਕ ਰੁਪਏ ਦੀ ਰਿਸ਼ਵਤ ਲੈਣੀ ਮੁਨਾਸਿਬ ਨਹੀਂ ਸਮਝੀ। ਮੇਰੇ ਪਿਤਾ ਜੀ ਦੇ ਦੋ ਦੋਸਤਾਂ ਨੇ ਆਪਣੇ ਘਰ ਬਹੁਤ ਸੋਹਣੇ ਬਣਾ ਲਏ ਸੀ। ਅਸੀਂ ਦ੍ਰਿੜ ਇਰਾਦੇ ਨਾਲ ਚੰਗਾ ਜੀਵਨ ਬਤੀਤ ਕਰਨ ਲੱਗ ਪਏ, ਪਰ ਗਰੀਬੀ ਕਾਰਨ ਸਾਡਾ ਗੁਜ਼ਾਰਾ ਕਰਨਾ ਔਖਾ ਹੋ ਗਿਆ। ਪਿਤਾ ਦੀ ਚਹੇਤੀ ਧੀ, ਇਸ ਲਈ ਅਕਸਰ ਘਰ ਦੇ ਹਾਲਾਤਾਂ ਤੋਂ ਤੰਗ ਆ ਕੇ ਮੈਂ ਉਸ ਨੂੰ ਕਿਹਾ ਕਰਦੀ ਸੀ ਕਿ ਪਿਤਾ ਜੀ, ਤੁਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਵੱਲ ਧਿਆਨ ਦਿਓ, ਦੇਖੋ ਉਹ ਕਿੰਨੀ ਤਰੱਕੀ ਕਰ ਚੁੱਕੇ ਹਨ। ਉਹਨਾਂ ਲੋਕਾਂ ਦੇ ਘਰਾਂ 'ਚ ਹਰ ਰੋਜ਼ ਚੰਗੇ ਚੰਗੇ ਪਕਵਾਨ ਤਿਆਰ ਕੀਤੇ ਜਾਂਦੇ ਹਨ ਅਤੇ ਅਸੀਂ ਇਹ ਪਕਵਾਨ ਦੀਵਾਲੀ 'ਤੇ ਵੀ ਨਹੀਂ ਤਿਆਰ ਕਰ ਸਕਦੇ ਹਾਂ। ਸਾਨੂੰ ਦੇਖਣ ਨੂੰ ਵੀ ਨਹੀਂ ਮਿਲਦੇ। ਕੁਝ ਵੀ ਚੰਗਾ ਖਾਣਾ ਤਾਂ ਛੱਡੋ। ਇਹਨਾਂ ਦੇ ਬੱਚੇ ਇੰਨੇ ਚੰਗੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਹਨ ਅਤੇ ਅਸੀਂ ਸਰਕਾਰੀ ਸਕੂਲਾਂ ਵਿੱਚ ਜਾਂਦੇ ਹਾਂ। ਬਾਅਦ ਵਿੱਚ ਸਾਨੂੰ ਇਸ ਤਰ੍ਹਾਂ ਨੌਕਰੀਆਂ ਮਿਲ ਜਾਂਦੀਆਂ ਹਨ। ਕੋਈ ਵੀ ਛੋਟੀ ਜਿਹੀ ਦੇਖੋ, ਉਹਨਾਂ ਕੋਲ ਹਰ ਤਰ੍ਹਾਂ ਦੇ ਸੁੱਖ ਹਨ ਅਤੇ ਚੰਗੇ ਪਕਵਾਨ। ਸਾਨੂੰ ਕੁਝ ਚੰਗਾ ਦੇਖਣ ਨੂੰ ਨਹੀਂ ਮਿਲਦਾ। ਪਿਤਾ ਹੱਸ ਕੇ ਕਹਿਣ ਲੱਗੇ, ਪੁੱਤ, ਚਿੰਤਾ ਨਾ ਕਰ, ਤੇਰੀ ਕਿਸਮਤ ਵਿੱਚ ਬਹੁਤ ਵੱਡੀ ਅਤੇ ਉੱਚੀ ਨੌਕਰੀ ਹੈ। ਮੈਂ ਪਿਤਾ ਜੀ ਨੂੰ ਕਿਹਾ ਕਿ ਮੈਂ ਮੁੰਬਈ ਦੀ ਜੇਲਰ ਬਣਾਂਗੀ। ਪਿਤਾ ਜੀ ਕਹਿਣ ਲੱਗੇ, ਇਸ ਵਿੱਚ ਹੈਰਾਨੀ ਵਾਲੀ ਕੀ ਗੱਲ ਹੈ? ਜੇ ਤੂੰ ਸਾਰੇ ਇਮਤਿਹਾਨ ਚੰਗੇ ਨੰਬਰਾਂ ਨਾਲ ਪਾਸ ਕਰ ਲਵੇਂਗੀ ਤਾਂ ਤੈਨੂੰ ਨੌਕਰੀ ਮਿਲੇਗੀ। ਅਤੇ ਮੈਂ ਹੱਸ ਕੇ ਕਿਹਾ, ਪਿਤਾ ਜੀ, ਤੁਸੀਂ ਵੀ ਅਜਿਹੇ ਸਮੇਂ ਵਿੱਚ ਰਹਿ ਰਹੇ ਹੋ, ਸਾਨੂੰ ਨੌਕਰੀ ਲਈ ਸਿਫਾਰਿਸ਼ ਪਾਉਣੀ ਪਵੇਗੀ, ਨਹੀਂ ਤਾਂ ਪੈਸਾ ਦੇ ਕੇ ਨੌਕਰੀ ਕਰਨ ਦੀ ਸਾਡੀ ਹਾਲਤ ਨਹੀਂ ਹੈ। ਪਿਤਾ ਨੇ ਗੁੱਸੇ ਵਿੱਚ ਕਿਹਾ, ਰਿਸ਼ਵਤ ਜਾਂ ਸਿਫਾਰਿਸ਼ ਬਾਰੇ ਸੋਚਣਾ ਵੀ ਨਹੀਂ। ਮੇਰੇ ਪਿਤਾ ਜੀ ਅਜਿਹੇ ਸੀ ਕਿ ਦੇਸ਼ ਲਈ ਆਪਣੀ ਜਾਨ ਦੀ ਕੁਰਬਾਨੀ ਵੀ ਦੇ ਸਕਦੇ ਸੀ, ਇਮਾਨਦਾਰੀ ਅਤੇ ਫਰਜ਼ ਨਿਭਾਉਣ ਲਈ। ਮੇਰੀ ਭੈਣ ਨੇ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਅਤੇ ਪਿਤਾ ਜੀ ਦੇ ਰਿਟਾਇਰ ਹੋਣ ਤੋਂ ਬਾਅਦ ਵੱਡੇ ਭਰਾ ਨੇ ਉਹਨਾਂ ਦੀ ਜਗ੍ਹਾ 'ਤੇ ਨੌਕਰੀ ਲੈ ਲਈ। ਮੈਂ ਆਪਣੇ ਲਈ ਟੀਚਾ ਬਣਾ ਲਿਆ ਕਿ ਮੈਂ ਵੀ ਮੁੰਬਈ ਜੇਲ੍ਹ ਦੀ ਜੇਲਰ ਬਣਾਂ।
ਅਤੇ ਇਸ ਲਈ ਮੈਂ ਵੀ ਤਿਆਰੀ ਸ਼ੁਰੂ ਕਰ ਦਿੱਤੀ। ਪੂਰੀ ਮਿਹਨਤ ਨਾਲ ਟੈਸਟ ਦਿੱਤਾ। ਮੈਨੂੰ ਉਮੀਦ ਸੀ ਕਿ ਮੇਰੇ ਇਰਾਦੇ ਚੰਗੇ ਹਨ, ਇਸ ਲਈ ਮੇਰੀ ਬੇਨਤੀ ਵੀ ਸੁਣੀ ਜਾਵੇਗੀ ਅਤੇ ਅਜਿਹਾ ਹੀ ਹੋਇਆ। ਮੈਂ ਮੁੰਬਈ ਦੀ ਜੇਲਰ ਚੁਣੀ ਗਈ। ਉਹ ਦਿਨ ਸਭ ਤੋਂ ਵਧੀਆ ਦਿਨ ਸੀ ਮੇਰੀ ਜ਼ਿੰਦਗੀ ਦੇ। ਮੇਰੇ ਸਾਰੇ ਸੁਪਨੇ ਪੂਰੇ ਹੋ ਗਏ। ਮੈਂ ਬਹੁਤ ਖੁਸ਼ ਸੀ, ਜਦੋਂ ਮੈਨੂੰ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਮਿਲ ਗਈ ਹੋਵੇ। ਮੇਰਾ ਸੁਪਨਾ ਪੂਰਾ ਹੋ ਗਿਆ। ਇਸ ਮੌਕੇ ਪਿਤਾ ਨੇ ਸਿਰਫ਼ ਇੰਨਾ ਹੀ ਕਿਹਾ ਕਿ ਤੁਹਾਨੂੰ ਜੇਲ੍ਹ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਪਰ ਧਿਆਨ ਰੱਖੋ, ਆਪਣੀ ਡਿਊਟੀ ਇਮਾਨਦਾਰੀ ਨਾਲ ਕਰੋ। ਮੁੰਬਈ ਜੇਲ੍ਹ ਇੱਕ ਵੱਡੀ ਜੇਲ੍ਹ ਸੀ ਅਤੇ ਉਹਨਾਂ ਵੱਡੀ ਗਿਣਤੀ ਵਿੱਚ ਔਰਤਾਂ ਕੈਦ ਸਨ। ਸ਼ੁਰੂਆਤੀ ਦਿਨ ਸਨ ਅਤੇ ਮੈਨੂੰ ਬਹੁਤ ਚੰਗਾ ਲੱਗਿਆ, ਜਿਵੇਂ ਉੱਥੇ ਸਲੂਟ ਮਾਰਦੇ ਤਾਂ ਮੇਰਾ ਸੀਨਾ ਫ਼ਖਰ ਨਾਲ ਚੌੜਾ ਹੋ ਜਾਂਦਾ। ਮੈਂ ਉਸ ਦੀ ਕਹਾਣੀ ਵਿੱਚ ਇੰਨਾ ਰੁੱਝੀ ਹੋਈ ਸੀ ਕਿ ਮੈਨੂੰ ਲੱਗਿਆ ਜਿਵੇਂ ਇਹ ਸਭ ਮੇਰੇ ਸਾਹਮਣੇ ਹੋ ਰਿਹਾ ਹੈ। ਮੈਂ ਬੇਚੈਨ ਹੋ ਕੇ ਕਿਹਾ, "ਕੋਮਲ, ਅੱਗੇ ਕੀ ਹੋਇਆ? ਕਿਰਪਾ ਕਰਕੇ ਮੈਨੂੰ ਦੱਸੋ।" ਉਸ ਨੇ ਸਾਹ ਲਿਆ ਅਤੇ ਦੁਬਾਰਾ ਸ਼ੁਰੂ ਕੀਤਾ ਤਾਂ ਮੈਨੂੰ ਰਾਹਤ ਮਹਿਸੂਸ ਹੋਈ। ਉੱਥੇ ਔਰਤਾਂ ਨੂੰ ਉਹਨਾਂ ਦੇ ਜ਼ੁਲਮ ਅਨੁਸਾਰ ਕੈਦ ਕਰਕੇ ਰੱਖਿਆ ਹੋਇਆ ਸੀ। ਹਰ ਰੋਜ਼ ਸਵੇਰੇ ਛੇ ਵਜੇ ਜੇਲ੍ਹ ਦੇ ਦਰਵਾਜ਼ੇ ਖੋਲ੍ਹੇ ਜਾਂਦੇ, ਜਿਸ ਤੋਂ ਬਾਅਦ ਔਰਤਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਕੰਮ ਸ਼ੁਰੂ ਕਰ ਦਿੱਤਾ ਜਾਂਦਾ। ਕੁਝ ਔਰਤਾਂ ਚੱਕੀਆਂ ਪੀਸਦੀਆਂ ਸਨ, ਕੁਝ ਸਿਲਾਈ ਕਰਦੀਆਂ ਸਨ ਅਤੇ ਜੋ ਛੋਟੀਆਂ ਕੁੜੀਆਂ ਸਨ, ਉਹਨਾਂ ਨੂੰ ਸਿੱਖਿਆ ਦਿੱਤੀ ਜਾਂਦੀ ਸੀ ਤਾਂ ਜੋ ਉੱਥੋਂ ਜਾਣ ਤੋਂ ਬਾਅਦ ਉਹ ਕੁਝ ਬਣ ਕੇ ਜਾਣ। ਸ਼ਾਮ ਨੂੰ ਸੂਰਜ ਢਲਣ ਵੇਲੇ ਬੰਦ ਕਰ ਦਿੱਤਾ ਜਾਂਦਾ ਅਤੇ ਜਦੋਂ ਰਾਤ ਹੁੰਦੀ ਤਾਂ ਉਹਨਾਂ ਨੂੰ ਖਾਣਾ ਦਿੱਤਾ ਜਾਂਦਾ ਅਤੇ ਉਹਨਾਂ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਜਾਂਦਾ। ਸ਼ੁਰੂਆਤੀ ਦਿਨਾਂ ਵਿੱਚ ਮੈਨੂੰ ਇਸ ਗੱਲ ਦਾ ਬਹੁਤਾ ਖਿਆਲ ਨਹੀਂ ਸੀ ਕਿ ਇੱਥੇ ਕਿਸ ਦੇ ਗਰੁੱਪ ਬਣੇ ਹੋਏ ਸਨ, ਪਰ ਹੌਲੀ-ਹੌਲੀ ਮੈਨੂੰ ਪਤਾ ਲੱਗਣ ਲੱਗਾ ਕਿ ਇਹ ਔਰਤ ਨੇ ਕਿਸ ਤਰ੍ਹਾਂ ਦੋਸਤੀ ਕੀਤੀ ਹੈ ਅਤੇ ਕਿਉਂ। ਜਿਵੇਂ ਕਿ ਫਿਲਮਾਂ ਵਿੱਚ ਦਿਖਾਇਆ ਜਾਂਦਾ ਹੈ, ਜਿਹੜੀਆਂ ਔਰਤਾਂ ਬਹੁਤ ਖ਼ਤਰਨਾਕ ਹੋਣ ਕਾਰਨ ਫੜੀਆਂ ਗਈਆਂ ਸਨ, ਉਹਨਾਂ ਨੂੰ ਵੱਖ-ਵੱਖ ਥਾਂ 'ਤੇ ਰੱਖਿਆ ਗਿਆ ਸੀ। ਮੈਨੂੰ ਆਪਣਾ ਕੰਮ ਕਰਨ ਵਿੱਚ ਬਹੁਤ ਦਿਲਚਸਪੀ ਨਹੀਂ ਸੀ। ਇੰਜ ਜਾਪਦਾ ਸੀ ਜਿਵੇਂ ਇਹਨਾਂ ਲੋਕਾਂ ਕੋਲ ਪਹਿਲਾਂ ਹੀ ਕੰਮ ਸੀ। ਮੈਨੂੰ ਅਜਿਹਾ ਕਰਨ ਦੀ ਆਦਤ ਨਹੀਂ ਸੀ, ਪਰ ਮੈਂ ਆਪਣੇ ਪਿਤਾ ਤੋਂ ਹਰ ਰੋਜ਼ ਇਮਾਨਦਾਰੀ ਦਾ ਸਬਕ ਸਿੱਖਿਆ ਸੀ, ਇਸ ਲਈ ਉਹ ਕੰਮ ਵੀ ਕਰਦੀ ਸੀ ਅਤੇ ਆਲੇ-ਦੁਆਲੇ ਦੇ ਲੋਕਾਂ ਨੂੰ ਵੀ ਬਹੁਤ ਡਾਂਟਦੀ ਸੀ। ਸਹੀ ਹੋਣ ਕਰਕੇ ਉਹ ਔਰਤਾਂ ਵਿੱਚ ਬਹੁਤ ਮਸ਼ਹੂਰ ਹੋ ਗਈ, ਜਿਸ ਕਾਰਨ ਉੱਥੋਂ ਦੀਆਂ ਸਾਰੀਆਂ ਔਰਤਾਂ ਮੈਨੂੰ ਬਹੁਤ ਪਸੰਦ ਕਰਨ ਲੱਗ ਪਈਆਂ ਸਨ ਅਤੇ ਮੈਂ ਬਹੁਤ ਖੁਸ਼ ਰਹਿਣ ਲੱਗ ਪਈ। ਦੱਸ ਰਹੀਆਂ ਕਿ ਜੇਲਰ ਜੋ ਪਹਿਲਾਂ ਸੀ, ਉਸ ਨੇ ਕੋਈ ਕੰਮ ਨਹੀਂ ਕੀਤਾ। ਉਹ ਸਿਰਫ਼ ਆਰਾਮ ਹੀ ਕਰਦੀ ਰਹਿੰਦੀ ਸੀ ਅਤੇ ਬਿਨਾਂ ਕਿਸੇ ਕਾਰਨ ਉਸ ਦੀ ਮਰਜ਼ੀ ਅਨੁਸਾਰ ਕਿਸੇ ਨੂੰ ਵੀ ਕੁੱਟਦੀ ਸੀ।
ਮੈਂ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਕਿਹਾ ਸੀ ਕਿ ਉਹ ਕਿਸੇ ਵੀ ਔਰਤ 'ਤੇ ਹੱਥ ਨਹੀਂ ਚੁੱਕਣਗੇ। ਜੇਕਰ ਕਿਸੇ ਨੇ ਅਜਿਹਾ ਕੀਤਾ ਤਾਂ ਮੇਰੇ ਤੋਂ ਮਾੜਾ ਕੋਈ ਨਹੀਂ ਹੋਵੇਗਾ। ਇੱਕ ਦਿਨ ਜਦੋਂ ਉਸ ਨੇ ਚੱਕਰ ਲਾਏ ਤਾਂ ਇੱਕ ਔਰਤ ਨੇ ਰੋਂਦੇ ਹੋਏ ਮੈਨੂੰ ਦੱਸਿਆ ਕਿ ਅੱਜ ਲੇਡੀ ਕਾਂਸਟੇਬਲ ਨੇ ਮੈਨੂੰ ਬਿਨਾਂ ਕਿਸੇ ਕਾਰਨ ਥੱਪੜ ਮਾਰ ਥੱਪੜ ਮਾਰਿਆ ਹੈ। ਇਹ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ। ਕਿਵੇਂ ਉਸ ਨੂੰ ਆਪਣੀ ਤਾਕਤ ਦਾ ਨਾਜਾਇਜ਼ ਫਾਇਦਾ ਉਠਾਉਣਾ ਸਿਖਾਇਆ। ਮੈਂ ਉਸ ਨੂੰ ਇੱਕ ਹਫ਼ਤੇ ਲਈ ਸਰੈਂਡਰ ਕੀਤਾ। ਮੇਰੇ ਕਾਰਨ ਹੀ ਜੇਲ੍ਹ ਵਿੱਚ ਮਾਹੌਲ ਠੀਕ ਹੋਣ ਲੱਗਾ। ਮੈਂ ਔਰਤਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਰੋਜ਼ਗਾਰ ਸਿਖਾਉਣਾ ਸ਼ੁਰੂ ਕਰ ਦਿੱਤਾ। ਉੱਥੋਂ ਦੇ ਲੋਕ ਬਹੁਤ ਖੁਸ਼ ਹੋਏ। ਮੇਰਾ ਫਰਜ਼ ਹੈ ਅਤੇ ਮੇਰੇ ਪਹਿਲੇ ਹੀ ਸਾਲ ਵਿੱਚ ਮੈਨੂੰ ਚੰਗੇ ਕੰਮਾਂ ਲਈ ਮੈਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ। ਮੈਂ ਆਪਣੇ ਕੰਮ ਲਈ ਉੱਥੇ ਗਈ। ਮੇਰੀਆਂ ਬਹੁਤ ਤਾਰੀਫਾਂ ਕਰੀਆਂ ਗਈਆਂ। ਇਸ ਸਮੇਂ ਰਾਹੁਲ ਦਾ ਰਿਸ਼ਤਾ ਮੇਰੇ ਲਈ ਆਇਆ, ਜਿਸ ਨੂੰ ਮੇਰੇ ਪਰਿਵਾਰ ਮੈਂਬਰਾਂ ਨੇ ਮੇਰੇ ਲਈ ਚੁਣਿਆ ਅਤੇ ਮੇਰਾ ਵਿਆਹ ਕਰ ਦਿੱਤਾ ਗਿਆ। ਮੇਰੇ ਪਤੀ ਵੀ ਮੇਰੇ ਪਿਤਾ ਵਾਂਗ ਇਮਾਨਦਾਰ ਸਨ। ਇਸ ਲਈ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਡਿਊਟੀ ਅਤੇ ਘਰ ਬਹੁਤ ਵਧੀਆ ਚੱਲ ਰਿਹਾ ਸੀ। ਪਰ ਕਿਹਾ ਜਾਂਦਾ ਹੈ ਕਿ ਖੁਸ਼ੀਆਂ ਬਹੁਤਾ ਸਮਾਂ ਨਹੀਂ ਰਹਿੰਦੀਆਂ। ਮੇਰੇ ਨਾਲ ਵੀ ਅਜਿਹਾ ਹੀ ਹੋਇਆ। ਮੇਰੀ ਕਿਸਮਤ ਨੂੰ ਵੀ ਮੇਰਾ ਸਕੂਨ ਪਸੰਦ ਨਹੀਂ ਆਇਆ। ਉਹਨਾਂ ਦਿਨਾਂ ਵਿੱਚ ਦੇਸੀ ਘਿਓ ਨਾਲ ਭਰੇ ਡਰੰਮ ਬਾਹਰੋਂ ਅੰਦਰ ਜਾਣ ਲੱਗੇ। ਸ਼ੁਰੂਆਤ ਵਿੱਚ ਮੈਂ ਬਹੁਤ ਧਿਆਨ ਨਹੀਂ ਦਿੱਤਾ। ਰਿਸ਼ਤੇਦਾਰ ਅਕਸਰ ਇੱਦਾਂ ਦਾ ਕਰਦੇ ਸਨ। ਇਸ ਤਰ੍ਹਾਂ ਦੀਆਂ ਚੀਜ਼ਾਂ ਉਹ ਭੇਜਦੇ ਰਹਿੰਦੇ ਸਨ। ਪਰ ਜਦੋਂ ਰੋਜ਼ਾਨਾ ਦੇਸੀ ਘਿਓ ਦੇ ਡੱਬੇ ਜੇਲ੍ਹ ਵਿੱਚ ਆਉਣ ਲੱਗੇ ਤਾਂ ਮੈਂ ਹੈਰਾਨ ਰਹਿ ਗਈ। ਮੈਂ ਸਮਝ ਨਹੀਂ ਸਕੀ ਕਿ ਕੀ ਹੋ ਰਿਹਾ ਹੈ। ਮੇਰੇ ਦਿਲ ਅਤੇ ਦਿਮਾਗ ਨੂੰ ਚਿੰਤਾ ਸੀ ਕਿ ਕਿਤੇ ਕੋਈ ਗੜਬੜ ਹੋ ਰਹੀ ਹੈ। ਮੈਂ ਸੋਚਿਆ ਕਿ ਮੈਨੂੰ ਇਹ ਪਤਾ ਕਰਨਾ ਚਾਹੀਦਾ ਹੈ ਕਿ ਦੇਸੀ ਘਿਓ ਦੇ ਡੱਬੇ ਹਰ ਰੋਜ਼ ਕਿਸ ਕੋਲ ਜਾਂਦੇ ਹਨ ਅਤੇ ਇਹਨਾਂ ਨੂੰ ਕੌਣ ਲੈ ਕੇ ਆਉਂਦਾ ਹੈ। ਮੈਂ ਵੀ ਇੱਕ ਔਰਤ ਨੂੰ ਆਪਣੇ ਲਈ ਜਾਸੂਸੀ ਕਰਨ ਲਈ ਕਿਹਾ ਸੀ। ਮੈਂ ਜਿਸ ਲਈ ਉਸ ਲੇਡੀ ਕਾਂਸਟੇਬਲ ਨੂੰ ਇੱਕ ਹਫ਼ਤੇ ਲਈ ਸਰੈਂਡਰ ਕੀਤਾ ਸੀ। ਮੇਰੇ ਇਸ ਅੰਦਾਜ਼ ਕਾਰਨ ਉਹ ਮੇਰੇ ਪ੍ਰਤੀ ਵਫ਼ਾਦਾਰ ਹੋ ਗਈ ਸੀ। ਉਹ ਮੈਨੂੰ ਜੇਲ੍ਹ ਦੇ ਅੰਦਰ ਕੀ ਹੋ ਰਿਹਾ ਹੈ, ਇਸ ਬਾਰੇ ਖ਼ਬਰਾਂ ਦਿੰਦੀ ਰਹੀ। ਇਸ ਲਈ ਇੱਕ ਦਿਨ ਮੈਂ ਸਾਰੇ ਘਿਓ ਦੇ ਡੱਬੇ ਖੋਲ੍ਹੇ, ਡੱਬਿਆਂ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਤਾਂ ਉਹਨਾਂ ਡੱਬਿਆਂ ਵਿੱਚ ਦੇਸੀ ਘਿਓ ਸੀ। ਮੈਂ ਉਸ ਔਰਤ ਨੂੰ ਬੁਲਾਇਆ ਜੋ ਮੈਨੂੰ ਸਾਰੀ ਜਾਣਕਾਰੀ ਦਿੰਦੀ ਸੀ। ਮੈਂ ਉਸ ਨੂੰ ਕਿਹਾ ਕਿ ਅੰਦਰ ਝਾਤੀ ਮਾਰ ਕੇ ਦੱਸੋ ਕਿ ਦੇਸੀ ਘਿਓ ਦੇ ਡੱਬੇ ਕਿਸ ਕੰਮ ਲਈ ਆਉਂਦੇ ਹਨ ਅਤੇ ਇਹਨਾਂ ਦੀ ਵਰਤੋਂ ਕੌਣ ਕਰਦਾ ਹੈ ਅਤੇ ਮੈਨੂੰ ਦੋ ਦਿਨਾਂ ਵਿੱਚ ਸਾਰੀ ਰਿਪੋਰਟ ਪਤਾ ਕਰਕੇ ਦਿਓ। ਮੇਰੀ ਡਿਊਟੀ ਜ਼ਿਆਦਾਤਰ ਦਿਨ ਵੇਲੇ ਹੁੰਦੀ ਸੀ ਅਤੇ ਰਾਤ ਨੂੰ ਕੋਈ ਹੋਰ ਜੇਲਰ ਡਿਊਟੀ 'ਤੇ ਆ ਜਾਂਦੀ ਸੀ। ਦਿਨ ਵੇਲੇ ਕੋਈ ਵੀ ਮੇਰੀ ਮੌਜੂਦਗੀ ਵਿੱਚ ਅਜਿਹਾ ਕਰਨ ਦੀ ਹਿੰਮਤ ਨਹੀਂ ਕਰਦਾ ਸੀ। ਹਾਂ, ਪਰ ਮੈਂ ਗਾਰੰਟੀ ਨਹੀਂ ਦੇ ਸਕਦੀ ਕਿ ਇੱਥੇ ਰਾਤ ਨੂੰ ਕੀ ਹੁੰਦਾ ਹੈ। ਇਸ ਲਈ ਮੈਂ ਜਾਸੂਸ ਨੂੰ ਕੰਮ 'ਤੇ ਲਾ ਦਿੱਤਾ। ਮੈਂ ਵਿੱਚ ਦੀ ਰੁਕ ਕੇ ਪੁੱਛਿਆ, "ਕੋਮਲ, ਕੀ ਤੁਹਾਨੂੰ ਦੇਸੀ ਘਿਓ ਦੇ ਡਿੱਬੇ ਕਾਰਨ ਸ਼ੱਕ ਹੋਇਆ?" ਮੇਰੇ ਸਵਾਲ ਦਾ ਜੇਲਰ ਕੋਮਲ ਨੇ ਹਾਂ ਵਿੱਚ ਜਵਾਬ ਦਿੱਤਾ। ਉਸ ਨੇ ਸਿਰ ਹਿਲਾਉਂਦੇ ਹੋਏ ਕਿਹਾ, "ਹਾਂ, ਰੋਜ਼ਾਨਾ ਦੇਸੀ ਘਿਓ ਦੇ ਡੱਬੇ ਜੇਲ੍ਹ ਦੇ ਅੰਦਰ ਜਾਂਦੇ ਸਨ ਅਤੇ ਮੇਰੀ ਨਜ਼ਰ ਵਿੱਚ ਇਹ ਕੋਈ ਆਮ ਗੱਲ ਨਹੀਂ ਸੀ। ਮੇਰਾ ਅੰਦਾਜ਼ਾ ਸੀ ਕਿ ਬਾਰ-ਬਾਰ ਕਹਿ ਰਿਹਾ ਸੀ ਕਿ ਕੁਝ ਅਜਿਹਾ ਹੋ ਰਿਹਾ ਹੈ ਜੋ ਮੇਰੀ ਨਜ਼ਰ ਤੋਂ ਛੁਪਿਆ ਹੋਇਆ ਹੈ। ਮੇਰੀ ਜਾਸੂਸ ਨੇ ਮੈਨੂੰ ਦੱਸਿਆ। ਇਹ ਖ਼ਬਰ ਸੁਣ ਕੇ ਮੈਂ ਹੈਰਾਨ ਰਹਿ ਗਈ। ਉਸ ਨੇ ਦੱਸਿਆ ਕਿ ਹਨੇਰੇ ਕਮਰੇ ਵਿੱਚ ਹਰ ਰਾਤ ਕੁਝ ਖਾਸ ਔਰਤਾਂ ਨੂੰ ਦੇਸੀ ਘਿਓ ਦਿੱਤਾ ਜਾਂਦਾ ਹੈ। ਰਾਤ ਦੀ ਡਿਊਟੀ ਵਾਲੀ ਜੇਲਰ, ਸਾਰਾ ਸਟਾਫ਼ ਇਹ ਜਾਣਦਾ ਹੈ ਅਤੇ ਤੁਹਾਡੇ ਦਫ਼ਤਰ ਦੇ ਵੀ ਦੋ ਚਾਰ ਲੋਕ ਸ਼ਾਮਲ ਹਨ। ਮੈਂ ਉਲਝਣ ਵਿੱਚ ਪੈ ਗਈ ਕਿ ਹਨੇਰੇ ਕਮਰੇ ਵਿੱਚ ਔਰਤਾਂ ਨੂੰ ਦੇਸੀ ਘਿਓ ਕਿਉਂ ਦਿੱਤਾ ਜਾਂਦਾ ਹੈ? ਇਸ ਦਾ ਕੀ ਮਤਲਬ ਹੈ? ਮੈਂ ਆਪਣੇ ਜਾਸੂਸ ਨੂੰ ਕਿਹਾ ਕਿ ਮੈਨੂੰ ਉਹਨਾਂ ਔਰਤਾਂ ਦੇ ਨਾਮ ਦੱਸੋ ਜੋ ਹਰ ਰੋਜ਼ ਹਨੇਰੇ ਕਮਰੇ ਵਿੱਚ ਜਾ ਕੇ ਦੇਸੀ ਘਿਓ ਖਾਂਦੀਆਂ ਹਨ। ਜਾਸੂਸ ਨੇ ਜਿਨ੍ਹਾਂ ਔਰਤਾਂ ਦੇ ਨਾਮ ਦੱਸੇ, ਉਹਨਾਂ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਪਹਿਲਾਂ ਤਾਂ ਉਹ ਔਰਤਾਂ ਇੰਨੀਆਂ ਸਿਹਤਮੰਦ ਨਹੀਂ ਸਨ, ਪਤਲੀਆਂ ਸਨ, ਪਰ ਤੁਸੀਂ ਦੇਖੋ ਫਿਰ ਕਾਫ਼ੀ ਸਿਹਤਮੰਦ ਲੱਗ ਰਹੀਆਂ ਸਨ। ਜਾਸੂਸ ਨੇ ਮੇਰੇ ਕੰਨ ਵਿੱਚ ਹੌਲੀ ਜਿਹੀ ਕਿਹਾ, "ਮੈਡਮ ਜੀ, ਇਹ ਸਾਰਾ ਕਮਾਲ ਇਸ ਦੇਸੀ ਘਿਓ ਦਾ ਹੈ।" ਇਹ ਇੰਨੀ ਸਧਾਰਨ ਗੱਲ ਨਹੀਂ ਸੀ ਕਿ ਮੈਂ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦੀ। ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਇਸ ਮਾਮਲੇ ਦੇ ਅੱਗੇ ਤੱਕ ਜਾਣਾ ਚਾਹੀਦਾ ਹੈ। ਮੈਂ ਆਪਣੀ ਡਿਊਟੀ ਰਾਤ ਦੀ ਸ਼ਿਫਟ ਕਰਨ ਦਾ ਫੈਸਲਾ ਕਰ ਲਿਆ। ਮੇਰੀ ਰਾਤ ਦੀ ਸ਼ਿਫਟ ਦੀ ਖ਼ਬਰ ਸੁਣ ਕੇ ਬਹੁਤ ਸਾਰੇ ਲੋਕਾਂ ਦੇ ਦਿਲ ਵਿੱਚ ਬਿਜਲੀ ਦੇ ਝਟਕੇ ਵਾਂਗ ਇਹ ਗੱਲ ਲੱਗੀ। ਮੈਂ ਦਿਨ ਨੂੰ ਘਰ ਵਿੱਚ ਸੌਂਦੀ ਸੀ ਤਾਂ ਕਿ ਰਾਤ ਨੂੰ ਚੰਗੀ ਤਰ੍ਹਾਂ ਡਿਊਟੀ ਕਰ ਸਕਾਂ। ਰਾਤ ਦੇ ਨੌਂ ਵੱਜਦੇ ਹੀ ਮੈਂ ਲੇਡੀ ਕਾਂਸਟੇਬਲ ਨੂੰ ਚੋਰੀ ਛਿਪੇ ਕਿਤੇ ਜਾਂਦੀ ਦੇਖਿਆ। ਮੈਂ ਉਸ ਦੇ ਪਿੱਛੇ ਜਾ ਕੇ ਉਸ ਨੂੰ ਦੇਖਦੀ ਹਾਂ। ਮੈਂ ਹੌਲੀ-ਹੌਲੀ ਉਸ ਦੇ ਪਿੱਛੇ ਜਾਣ ਲੱਗੀ ਤਾਂ ਕਿ ਉਹ ਨਹੀਂ ਜਾਣਦੀ ਸੀ ਕਿ ਮੈਂ ਉਸ ਦਾ ਪਿੱਛਾ ਕਰ ਰਹੀ ਹਾਂ। ਉਸ ਨੇ ਮੈਨੂੰ ਹੈਰਾਨ ਕਰ ਦਿੱਤਾ ਕਿਉਂਕਿ ਇੱਕ ਹਨੇਰੇ ਕਮਰੇ ਵਿੱਚ ਉਹ ਪਹਿਲਾਂ ਕੈਦੀਆਂ ਨੂੰ ਦੇਸੀ ਘਿਓ ਦੇ ਰਹੀ ਸੀ। ਪਹਿਲੀ ਹੈਰਾਨੀ ਵਾਲੀ ਗੱਲ ਇਹ ਸੀ ਕਿ ਅੱਧੀ ਰਾਤ ਵੇਲੇ ਦੇਸੀ ਘਿਓ ਦੇਣ ਦੀ ਕੀ ਲੋੜ ਸੀ ਅਤੇ ਹੈਰਾਨੀਜਨਕ ਗੱਲ ਇਹ ਹੈ, ਜੇਲ੍ਹ ਦੇ ਅੱਗੇ ਵਾਲੇ ਕਮਰੇ ਵਿੱਚ ਜਾਣ ਦਾ ਕੀ ਮਤਲਬ ਸੀ? ਮੈਂ ਦੋ ਤਿੰਨ ਦਿਨ ਤੋਂ ਇਹ ਹੀ ਦੇਖ ਰਹੀ ਸੀ, ਪਰ ਇਸ ਤੋਂ ਇਲਾਵਾ ਕੋਈ ਹੋਰ ਸਬੂਤ ਮੇਰੇ ਹੱਥ ਨਹੀਂ ਆਇਆ। ਇਸ ਲਈ ਮੈਂ ਉਹਨਾਂ ਨੂੰ ਪੁੱਛ ਕੇ ਸ਼ੱਕ ਨਹੀਂ ਕਰਾਉਣਾ ਚਾਹੁੰਦੀ ਸੀ। ਮੈਂ ਚੁੱਪਚਾਪ ਸਭ ਕੁਝ ਇਸ ਆਸ ਵਿੱਚ ਦੇਖ ਰਹੀ ਸੀ ਕਿ ਕਿਸੇ ਦਿਨ ਅਜਿਹਾ ਮੌਕਾ ਆਵੇਗਾ ਕਿ ਕੁਝ ਹੋਰ ਸਬੂਤ ਮਿਲ ਜਾਣਗੇ ਅਤੇ ਆਖਰ ਇੱਕ ਦਿਨ ਸਬੂਤ ਮਿਲ ਹੀ ਗਿਆ। ਰਾਤ ਦੇ ਗਿਆਰਾਂ ਵੱਜ ਚੁੱਕੇ ਸਨ। ਮੈਂ ਆਪਣਾ ਸਿਰ ਮੇਜ਼ 'ਤੇ ਰੱਖ ਕੇ ਜਾਣ-ਬੁੱਝ ਕੇ ਅੱਖਾਂ ਬੰਦ ਕਰਕੇ ਸੋਈ ਤਾਂ ਜੋ ਕੋਈ ਦੇਖ ਨਾ ਸਕੇ, ਉਹ ਸੋਚਣ ਕਿ ਮੈਂ ਸੋ ਰਹੀ ਹਾਂ ਅਤੇ ਮੈਂ ਆਪਣੇ ਦਫ਼ਤਰ ਵਿੱਚ ਥੋੜ੍ਹਾ ਸਮਾਂ ਹੀ ਬਿਤਾਇਆ ਸੀ। ਜਦੋਂ ਕੋਈ ਮੇਰੇ ਦਫ਼ਤਰ ਵਿੱਚ ਆਇਆ ਤਾਂ ਮੈਂ ਪਛਾਣ ਲਿਆ ਕਿ ਇਹ ਮਹਿਲਾ ਕਾਂਸਟੇਬਲ ਸੀ। ਉਸ ਨੇ ਮੈਨੂੰ ਸੌਂਦੀ ਦੇਖਿਆ ਅਤੇ ਬਾਹਰ ਚਲੀ ਗਈ। ਉਹ ਕਿਸੇ ਨੂੰ ਕਹਿਣ ਲੱਗੀ ਕਿ ਮੈਡਮ ਨੂੰ ਜੋ ਦਵਾਈ ਦਿੱਤੀ ਸੀ ਉਹ ਕੰਮ ਕਰ ਗਈ ਹੈ, ਮੈਡਮ ਸੋ ਰਹੀ ਹੈ, ਸਿਰਫ਼ ਕੁਝ ਘੰਟੇ ਬਾਕੀ ਹਨ, ਇਸ ਲਈ ਜਾ ਕੇ ਇਹਨਾਂ ਔਰਤਾਂ ਨੂੰ ਦੱਸੋ ਆਪਣੇ ਕੰਮ ਨੂੰ ਜਲਦੀ ਸ਼ੁਰੂ ਕਰਨ। ਮੈਂ ਡੂੰਘਾਈ ਨਾਲ ਸੋਚਿਆ ਕਿ ਜੇਲ੍ਹ ਵਿੱਚ ਇਹ ਸਭ ਕੀ ਹੋ ਰਿਹਾ ਹੈ ਜਿਸ ਬਾਰੇ ਮੈਨੂੰ ਪਤਾ ਨਹੀਂ ਸੀ।
ਅਤੇ ਜੋ ਸਭ ਕੁਝ ਮੇਰੀ ਨੱਕ ਹੇਠਾਂ ਹੋ ਰਿਹਾ ਸੀ। ਉਹਨਾਂ ਦੀਆਂ ਗੱਲਾਂ ਤੋਂ ਮੈਨੂੰ ਅਹਿਸਾਸ ਹੋਇਆ ਕਿ ਇਸ ਹਨੇਰੇ ਕਮਰੇ ਵਿੱਚ ਜੋ ਕੁਝ ਹੋ ਰਿਹਾ ਹੈ। ਫਿਰ ਮੈਂ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਜੋ ਮੈਂ ਜਾ ਕੇ ਦੇਖ ਸਕਾਂ ਕਿ ਕੀ ਹੋ ਰਿਹਾ ਹੈ। ਜਿਵੇਂ ਹੀ ਮੈਂ ਉੱਠੀ, ਮੈਨੂੰ ਚੱਕਰ ਆਉਣੇ ਸ਼ੁਰੂ ਹੋ ਗਏ ਸਨ। ਲੱਗਦਾ ਸੀ ਕਿ ਨੀਂਦ ਦੀਆਂ ਗੋਲੀਆਂ ਜੋ ਮੇਰੀ ਚਾਹ ਵਿੱਚ ਮਿਲਾ ਦਿੱਤੀਆਂ ਸਨ, ਉਹਨਾਂ ਦਾ ਅਸਰ ਹੋਣਾ ਸ਼ੁਰੂ ਹੋ ਗਿਆ ਸੀ। ਮੈਂ ਉੱਥੇ ਹੀ ਸੌਂ ਗਈ ਅਤੇ ਸਵੇਰ ਤੱਕ ਮੈਨੂੰ ਪਤਾ ਨਹੀਂ ਲੱਗਾ ਕਿ ਮੈਂ ਕਿੱਥੇ ਹਾਂ। ਮੈਂ ਸਵੇਰੇ ਉੱਠੀ ਤਾਂ ਸਿਰ ਭਾਰੀ ਹੋ ਰਿਹਾ ਸੀ, ਜਿਸ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਸੀ। ਫਿਰ ਮੈਂ ਘਰ ਚਲੀ ਗਈ। ਅਗਲੇ ਦਿਨ ਜਦੋਂ ਮੈਂ ਰਾਤ ਨੂੰ ਡਿਊਟੀ ਆਈ ਤਾਂ ਉਹੀ ਚਾਹ ਮੈਨੂੰ ਫਿਰ ਤੋਂ ਦਿੱਤੀ ਗਈ। ਹੁਣ ਮੈਂ ਉਹ ਚਾਹ ਨਹੀਂ ਪੀਤੀ। ਮੈਨੂੰ ਪਤਾ ਸੀ ਕਿ ਉਹ ਚਾਹ ਵਿੱਚ ਨੀਂਦ ਦੀਆਂ ਗੋਲੀਆਂ ਪਾਈਆਂ ਸਨ। ਹੁਣ ਮੈਂ ਉਹ ਚਾਹ ਨਾਲ ਵਾਲੇ ਸਿੰਕ ਵਿੱਚ ਡੋਲ੍ਹ ਦਿੱਤੀ। ਉਹ ਦੋਵੇਂ ਉੱਥੋਂ ਚਲੇ ਗਏ। ਮੈਂ ਆਪਣੇ ਮਨ ਵਿੱਚ ਸੋਚਿਆ ਕਿ ਇਹ ਸਭ ਜੇਲ੍ਹ ਵਿੱਚ ਕੀ ਹੋ ਰਿਹਾ ਸੀ, ਜਿਸ ਬਾਰੇ ਮੈਨੂੰ ਪਤਾ ਨਹੀਂ। ਅਤੇ ਮੈਂ ਘਰ ਆ ਕੇ ਸੋਚਦੀ ਰਹੀ ਕਿ ਇਸ ਕਾਂਸਟੇਬਲ ਦੇ ਨਾਲ ਹੋਰ ਕੌਣ ਹੈ ਜਿਸ ਨਾਲ ਉਹ ਗੱਲ ਕਰ ਰਹੀ ਸੀ। ਇਸ ਤੋਂ ਬਾਅਦ ਮੈਂ ਰਾਤ ਨੂੰ ਡਿਊਟੀ ਤੇ ਚਲੀ ਗਈ, ਪਰ ਅੱਜ ਮੈਂ ਉਹ ਚਾਹ ਨਹੀਂ ਪੀਤੀ। ਮੈਂ ਖਾਲੀ ਕੱਪ ਰੱਖ ਕੇ ਅੱਖਾਂ ਬੰਦ ਕਰ ਲਈਆਂ। ਕੁਝ ਦੇਰ ਬਾਅਦ ਜਦੋਂ ਉਹ ਖਾਲੀ ਕੱਪ ਲੈਣ ਆਈ, ਮੈਨੂੰ ਸੁੱਤਾ ਦੇਖ ਕੇ ਉਹ ਆਰਾਮ ਨਾਲ ਬਾਹਰ ਚਲੀ ਗਈ। ਕੁਝ ਦੇਰ ਬਾਅਦ ਮੈਂ ਵੀ ਰਾਤ ਦੇ ਗਿਆਰਾਂ ਵਜੇ ਬਾਹਰ ਆ ਗਈ। ਜੇਲ੍ਹ ਵਿੱਚ ਹਰ ਪਾਸੇ ਸੁੰਨਸਾਨ ਸੀ। ਲਾਈਟਾਂ ਬੰਦ ਸਨ। ਹਰ ਪਾਸੇ ਹਨੇਰਾ ਸੀ। ਮੈਂ ਚੁੱਪਚਾਪ ਉਸ ਵੱਲ ਚੱਲ ਪਈ ਜਿੱਥੇ ਹਨੇਰੇ ਕਮਰੇ ਵਿੱਚ ਔਰਤਾਂ ਰਹਿੰਦੀਆਂ ਸਨ ਜੋ ਹਰ ਰੋਜ਼ ਦੇਸੀ ਘਿਓ ਖਾਂਦੀਆਂ ਸਨ। ਪਰ ਅੱਜ ਕਮਰੇ ਵਿੱਚ ਹਨੇਰਾ ਨਹੀਂ ਸੀ। ਕਿਸੇ ਨੇ ਮੋਬਾਈਲ ਦੀ ਟਾਰਚ ਔਨ ਰੱਖੀ ਹੋਈ ਸੀ। ਮੈਂ ਹੈਰਾਨ ਰਹਿ ਗਈ। ਮੈਂ ਉਹਨਾਂ ਵੱਲ ਛਿੱਕੀ ਅਤੇ ਮੈਂ ਜਾਂਚ ਕੀਤੀ ਅਤੇ ਕਿਹਾ ਕਿ ਕੀ ਹੋ ਰਿਹਾ ਹੈ? ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੇਰੇ ਸਾਹਮਣੇ ਕੀ ਹੋ ਰਿਹਾ ਹੈ। ਮੇਰਾ ਸਟਾਫ ਅਜਿਹੀ ਘਿਨਾਉਣੀ ਸਾਜ਼ਿਸ਼ ਵਿੱਚ ਸ਼ਾਮਿਲ ਸੀ। ਉਹ ਔਰਤਾਂ ਇੱਕ ਸੁਰੰਗ ਖੋਦ ਰਹੀਆਂ ਸਨ। ਇੱਕ ਚੰਗੀ ਸੁਰੰਗ ਉਹਨਾਂ ਨੇ ਖੋਦੀ ਸੀ। ਕੌਣ ਜਾਣਦਾ ਹੈ ਕਿ ਕਿੰਨੇ ਮਹੀਨੇ ਤੋਂ ਇਹ ਕੰਮ, ਕਿੰਨੇ ਹਫ਼ਤਿਆਂ ਤੋਂ ਕਰਦੀਆਂ ਆ ਰਹੀਆਂ ਸਨ। ਉਹਨਾਂ ਔਰਤਾਂ ਨੂੰ ਕਤਲ ਦੇ ਜੁਰਮ ਵਿੱਚ ਜੇਲ੍ਹ ਵਿੱਚ ਲਿਆਂਦੀਆਂ ਗਈਆਂ ਸੀ ਅਤੇ ਅਦਾਲਤ ਵਜੋਂ ਦੋਵਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਦੋਵਾਂ ਨੇ ਇੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਸੀ। ਉਹ ਸੁਰੰਗ ਖੋਦ ਰਹੀਆਂ ਸੀ ਅਤੇ ਮੇਰਾ ਪੂਰਾ ਦਫ਼ਤਰ ਵੀ ਇਸ ਕੰਮ ਵਿੱਚ ਲੱਗਾ ਹੋਇਆ ਸੀ। ਮੈਨੂੰ ਸਾਹਮਣੇ ਦੇਖ ਕੇ ਲੇਡੀ ਕਾਂਸਟੇਬਲ ਦੇ ਸਾਹ ਰੁਕ ਗਏ। ਉਸ ਦੇ ਹੱਥ 'ਚੋਂ ਮੋਬਾਈਲ ਫੋਨ ਡਿੱਗ ਪਿਆ, ਜੋ ਟਾਰਚ ਔਨ ਕਰਕੇ ਉਹ ਉਸ ਦੇ ਸਿਰ ਉੱਤੇ ਖੜ੍ਹੀ ਸੀ। ਉਹ ਸੁਰੰਗ ਖੋਦ ਰਹੀ ਸੀ, ਇਸ ਲਈ ਉਹ ਦੇਸੀ ਘਿਓ ਖਾਂਦੀ ਸੀ, ਕਿਉਂਕਿ ਸੁਰੰਗ ਖੋਦਣਾ ਕੋਈ ਆਸਾਨ ਕੰਮ ਨਹੀਂ ਸੀ। ਇਸ ਲਈ ਬਹੁਤ ਤਾਕਤ ਦੀ ਲੋੜ ਹੁੰਦੀ ਹੈ। ਦੇਸੀ ਘਿਓ ਖਾ ਕੇ ਉਹ ਦਿਨ ਵਿੱਚ ਤਿੰਨ ਚਾਰ ਘੰਟੇ ਸੁਰੰਗ ਖੋਦਦੀਆਂ ਸੀ। ਉੱਥੇ ਖਲੋ ਕੇ ਮੈਨੂੰ ਸਭ ਕੁਝ ਸਮਝ ਆ ਗਿਆ ਸੀ ਤੇ ਸਾਰੀ ਕਹਾਣੀ ਮੇਰੀ ਅੱਖਾਂ ਦੇ ਸਾਹਮਣੇ ਸੀ ਤੇ ਮੈਂ ਸਭ ਕੁਝ ਸਮਝ ਚੁੱਕੀ ਸੀ। ਮੈਂ ਲੇਡੀ ਕਾਂਸਟੇਬਲ ਨੂੰ ਪੁੱਛਿਆ ਕਿ ਤੇਰੇ ਨਾਲ ਹੋਰ ਕੌਣ ਮਿਲਿਆ ਹੋਇਆ ਹੈ। ਕੱਲ੍ਹ ਮੈਂ ਤੁਹਾਨੂੰ ਕਿਸੇ ਨਾਲ ਗੱਲ ਕਰਦਿਆਂ ਸੁਣਿਆ ਸੀ। ਉਹ ਕੌਣ ਸੀ?" ਉਹ ਘਬਰਾ ਗਈ। ਮੇਰੇ ਵਾਰ-ਵਾਰ ਪੁੱਛਣ ਦੇ ਬਾਵਜੂਦ ਉਸ ਨੇ ਕੁਝ ਨਾ ਦੱਸਿਆ। ਇਸ ਲਈ ਮੈਂ ਕਿਹਾ ਕਿ ਠੀਕ ਹੈ, ਮੈਂ ਹਾਈ ਕਮਿਸ਼ਨ ਨਾਲ ਗੱਲ ਕਰਦੀ ਹਾਂ। ਜਦੋਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ, ਤੁਹਾਨੂੰ ਪਤਾ ਲੱਗੇਗਾ। ਮੇਰੀ ਗੱਲ ਸੁਣ ਕੇ ਉਹ ਬਹੁਤ ਡਰ ਗਈ ਅਤੇ ਬੋਲੀ, "ਕਿਰਪਾ ਕਰਕੇ ਕਿਸੇ ਨੂੰ ਫ਼ੋਨ ਨਾ ਕਰੋ।" ਮੈਂ ਫ਼ੋਨ ਚੁੱਕਿਆ ਹੀ ਸੀ ਕਿ ਕਿਸੇ ਨੇ ਮੇਰੇ ਸਿਰ 'ਤੇ ਵਾਰ ਕੀਤਾ। ਉਸ ਨੇ ਮੇਰੇ ਸਿਰ 'ਤੇ ਜ਼ੋਰ ਨਾਲ ਕੁਝ ਮਾਰਿਆ ਸੀ। ਮੈਂ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਈ। ਜਦੋਂ ਮੈਨੂੰ ਹੋਸ਼ ਆਈ ਤਾਂ ਦੇਖਿਆ ਕਿ ਮੈਂ ਵੀ ਜੇਲ੍ਹ ਵਿੱਚ ਬੰਦ ਸੀ। ਮੈਂ ਇੱਕ ਕਮਰੇ ਵਿੱਚ ਕੈਦ ਸੀ। ਮੈਨੂੰ ਯਾਦ ਆਇਆ ਕਿ ਮੈਂ ਫ਼ੋਨ ਕਰਕੇ ਸੂਚਨਾ ਦੇਣ ਜਾ ਰਹੀ ਸੀ ਕਿ ਕਿਸੇ ਨੇ ਮੇਰੇ ਸਿਰ 'ਤੇ ਸੱਟ ਮਾਰੀ। ਉਹ ਲੇਡੀ ਕਾਂਸਟੇਬਲ ਤੋਂ ਇਲਾਵਾ ਹੋਰ ਕੋਈ ਨਹੀਂ ਹੋ ਸਕਦੀ ਸੀ। ਕਿਸੇ ਨੇ ਆਪਣਾ ਖੁਲਾਸਾ ਕਰਨ ਦੀ ਨੀਅਤ ਨਾਲ ਮੇਰੇ ਸਿਰ 'ਤੇ ਵਾਰ ਕੀਤਾ। ਜਦੋਂ ਮੈਨੂੰ ਹੋਸ਼ ਆਈ ਤਾਂ ਦੇਖਿਆ ਕਿ ਉਹ ਇਕੱਲੀ ਨਹੀਂ ਸੀ, ਉਸ ਦਾ ਸਾਥ ਦੇਣ ਵਾਲੇ ਸਾਥੀ ਵੀ ਉਸ ਦੇ ਨਾਲ ਮੌਜੂਦ ਸਨ। ਪਰ ਇਹ ਦੇਖ ਕੇ ਮੈਂ ਹੈਰਾਨ ਹੋ ਗਈ। ਮੈਨੂੰ ਯਕੀਨ ਨਹੀਂ ਆਇਆ ਸੀ ਕਿ ਨਾਈਟ ਸ਼ਿਫਟ ਜੇਲਰ ਸੀ। ਮੈਂ ਸਮਝਦੀ ਸੀ ਕਿ ਉਹ ਇੱਕ ਲਾਪਰਵਾਹ ਕੁੜੀ ਹੈ, ਪਰ ਉਹ ਇੰਨੀ ਮਤਲਬੀ ਨਿਕਲੀ ਕਿ ਉਹ ਕਾਨੂੰਨ ਦੀ ਵਰਦੀ ਪਾ ਕੇ ਗੈਰ-ਕਾਨੂੰਨੀ ਕੰਮ ਕਰੇਗੀ। ਫਿਰ ਇਹਨਾਂ ਦੋ ਔਰਤਾਂ ਨੇ ਮਿਲ ਕੇ ਮੈਨੂੰ ਕੈਦ ਕਰ ਲਿਆ। ਉਹਨਾਂ ਕੈਦੀ ਔਰਤਾਂ ਨੇ ਸੁਰੰਗ ਦੀ ਭਾਲ ਕਰ ਲਈ ਸੀ ਅਤੇ ਇਸ ਮਦਦ ਦੇ ਬਦਲੇ ਉੱਥੋਂ ਦੇ ਕਾਂਸਟੇਬਲ ਨੂੰ ਮੋਟੀ ਰਕਮ ਦਿੱਤੀ ਜਾਂਦੀ ਸੀ। ਪੈਸਿਆਂ ਦੇ ਲਾਲਚ ਕਾਰਨ ਅਜਿਹੀਆਂ ਗੈਰ-ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਬਾਅਦ ਵਿੱਚ ਪਤਾ ਲੱਗਾ ਕਿ ਮਾਮਲਾ ਇਸ ਤੋਂ ਵੀ ਵੱਧ ਗੰਭੀਰ ਹੋ ਗਿਆ ਸੀ। ਜੇਲ੍ਹ ਦੇ ਅੰਦਰ ਦੇਸੀ ਘਿਓ ਦੀ ਚੈਕਿੰਗ ਕੀਤੀ ਜਾਂਦੀ ਸੀ। ਸਪੈਸ਼ਲ ਡੱਬਿਆਂ ਵਿੱਚ ਦੇਸੀ ਘਿਓ ਪਾਇਆ ਜਾਂਦਾ ਸੀ, ਜਿਸ ਕਾਰਨ ਰੋਜ਼ਾਨਾ ਹੀ ਕੋਈ ਵਿਅਕਤੀ ਇਸ ਦਾ ਆਦੀ ਹੋ ਜਾਂਦਾ ਹੈ। ਦੇਸੀ ਘਿਓ ਅੰਦਰ ਗੁਪਤ ਤਰੀਕੇ ਨਾਲ ਨਸ਼ੀਲੀ ਦਵਾਈ ਪਾਈ ਜਾਂਦੀ ਸੀ। ਇਹ ਕੋਈ ਆਮ ਦੇਸੀ ਘਿਓ ਨਹੀਂ ਸੀ। ਇਹ ਸਭ ਕੁਝ ਇਸ ਜੇਲਰ ਦੀ ਮੌਜੂਦਗੀ ਵਿੱਚ ਰਾਤ ਨੂੰ ਗੁਪਤ ਰੂਪ ਵਿੱਚ ਕੀਤਾ ਜਾਂਦਾ ਸੀ। ਇਸ ਜੇਲਰ ਨੇ ਮੈਨੂੰ ਇਹ ਸਭ ਆਪਣੇ ਮੂੰਹੋਂ ਦੱਸਿਆ। ਉਸ ਨੇ ਆਪਣੇ ਸਾਰੇ ਜ਼ੁਲਮ ਕਬੂਲ ਕੀਤੇ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਕਮਰੇ ਵਿੱਚ ਕੈਮਰਾ ਲੱਗਿਆ ਹੋਇਆ ਹੈ। ਜਦੋਂ ਵੀ ਮੈਂ ਕਿਸੇ ਨੂੰ ਉਸ ਦੇ ਗੁਨਾਹ ਨੂੰ ਕਬੂਲ ਕਰਾਉਣਾ ਹੁੰਦਾ ਸੀ, ਮੈਂ ਉਸ ਨੂੰ ਇੱਕ ਕਮਰੇ ਵਿੱਚ ਲੈ ਜਾਂਦੀ ਅਤੇ ਇਸ ਕਮਰੇ ਵਿੱਚ ਉਸ ਦਾ ਬਿਆਨ ਦਰਜ ਕੀਤਾ ਜਾਂਦਾ ਸੀ, ਜੋ ਬਾਅਦ ਵਿੱਚ ਗਵਾਹੀ ਵਜੋਂ ਕੰਮ ਕਰਦਾ ਸੀ। ਉਸ ਨੇ ਅਦਾਲਤ ਵਿੱਚ ਮੇਰੀ ਤਰਫੋਂ ਅਧਿਕਾਰਿਤ ਛੁੱਟੀ ਦੇ ਦਿੱਤੀ ਸੀ ਤਾਂ ਜੋ ਮੇਰਾ ਲਾਪਤਾ ਹੋਣਾ ਕਿਸੇ ਲਈ ਚਿੰਤਾ ਦਾ ਵਿਸ਼ਾ ਨਹੀਂ ਹੋਵੇ। ਇਸ ਤੋਂ ਬਾਅਦ ਉਸ ਨੇ ਮੇਰੀ ਪਛਾਣ ਦੇ ਆਧਾਰ 'ਤੇ ਇੱਕ ਰਿਪੋਰਟ ਤਿਆਰ ਕਰਕੇ ਅਦਾਲਤ ਨੂੰ ਭੇਜ ਦਿੱਤੀ, ਜਿਸ ਵਿੱਚ ਮੇਰੇ 'ਤੇ ਗੰਦੇ ਦੋਸ਼ ਲਗਾਏ ਹੋਏ ਸਨ। ਉਸ ਦਾ ਇਰਾਦਾ ਅੱਜ ਸ਼ਾਮ ਹੁੰਦੇ ਹੀ ਮੈਨੂੰ ਰਾਸਤੇ ਤੋਂ ਹਟਾਉਣਾ ਸੀ। ਉਹ ਮੇਰੇ ਲਈ ਖਾਣਾ ਲੈ ਕੇ ਕਮਰੇ ਵਿੱਚ ਆਈ। ਮੈਂ ਉਸ ਨੂੰ ਕਾਬੂ ਕਰ ਲਿਆ ਅਤੇ ਉੱਥੋਂ ਭੱਜ ਗਈ ਅਤੇ ਉਦੋਂ ਤੋਂ ਉਹ ਮੈਨੂੰ ਫੜਨ ਲਈ ਮੇਰੇ ਪਿੱਛੇ-ਪਿੱਛੇ ਆ ਰਿਹਾ ਹੈ। ਇਹ ਮੇਰੀ ਕਹਾਣੀ, ਜਿਸ ਨੂੰ ਸੁਣਨ ਲਈ ਤੁਸੀਂ ਬਹੁਤ ਬੇਚੈਨ ਹੋ। ਜਦੋਂ ਮੈਂ ਉਸ ਨੂੰ ਪੁੱਛਿਆ, ਹੁਣ ਤੁਸੀਂ ਆਪਣੀ ਬੇਗੁਨਾਹੀ ਕਿਵੇਂ ਸਾਬਤ ਕਰੋਗੇ? ਜੇਲਰ ਕੋਮਲ ਨੇ ਕਿਹਾ, ਮੈਂ ਕਿਸੇ ਤਰ੍ਹਾਂ ਉਸ ਗੁਪਤ ਕੈਮਰੇ ਨੂੰ ਆਪਣੇ ਹੱਥ ਹੇਠਾਂ ਕਰਨਾ ਹੈ। ਸਾਰੀ ਗੱਲਬਾਤ ਰਿਕਾਰਡ ਹੋ ਗਈ ਹੈ। ਪਰ ਮੈਂ ਇਹੀ ਸੋਚ ਰਹੀ ਹਾਂ, ਹੁਣ ਮੇਰਾ ਉੱਥੇ ਜਾਣਾ ਖਤਰੇ ਤੋਂ ਖਾਲੀ ਨਹੀਂ ਹੈ, ਜਦੋਂ ਤੱਕ ਮੈਂ ਆਪਣੇ ਆਪ ਨੂੰ ਸਹੀ ਸਾਬਿਤ ਨਹੀਂ ਕਰਾਂਗੀ। ਕਿਸੇ ਤਰ੍ਹਾਂ ਮੈਨੂੰ ਕੈਮਰਾ ਲੈਣਾ ਪਵੇਗਾ। ਮੈਂ ਕਿਹਾ, ਮੈਂ ਤੁਹਾਡੀ ਮਦਦ ਕਰ ਸਕਦੀ ਹਾਂ। ਕੋਮਲ ਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ। ਮੈਂ ਦਰਖਾਸਤ ਦਿੱਤੀ ਹੈ। ਜੇਲਰ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਗਿਆ ਹੈ। ਇਸੇ ਕਰਕੇ ਇੱਕ ਹੋਰ ਜੇਲਰ ਲਈ ਅਖਬਾਰ ਵਿੱਚ ਇਸ਼ਤਿਹਾਰ ਦਿੱਤਾ ਗਿਆ ਸੀ। ਮੈਂ ਅਪਲਾਈ ਕੀਤਾ ਹੈ ਅਤੇ ਹੁਣ ਮੈਂ ਟੈਸਟ ਲਈ ਜਾਣਾ ਹੈ। ਜੇਕਰ ਮੈਂ ਟੈਸਟ ਪਾਸ ਹੋ ਗਈ ਤਾਂ ਤਾਂ ਤੁਹਾਡੀ ਬੇਗੁਨਾਹੀ ਸਾਬਤ ਕਰਾਂਗੀ। ਮੈਂ ਜੇਲਰ ਕੋਮਲ ਨੂੰ ਕਿਹਾ ਕਿ ਮੇਰੇ ਪਰਿਵਾਰ ਦੇ ਸਾਰੇ ਮੈਂਬਰ ਵਿਆਹ ਲਈ ਰਿਸ਼ੀਕੇਸ਼ ਗਏ ਹੋਏ ਸਨ। ਤੁਸੀਂ ਜਿੰਨਾ ਚਿਰ ਚਾਹੋ ਇੱਥੇ ਰਹਿ ਸਕਦੇ ਹੋ। ਪਰ ਅਗਲੇ ਹੀ ਦਿਨ ਉਸ ਨੇ ਆਪਣੇ ਪਤੀ ਨੂੰ ਬੁਲਾਇਆ ਤੇ ਉਸ ਦੇ ਨਾਲ ਚਲੀ ਗਈ। ਇਸ ਕੁੜੀ ਲਈ ਬਹੁਤ ਬੁਰਾ ਲੱਗਾ। ਇਹ ਔਰਤ ਕੋਮਲ ਇੱਕ ਇਮਾਨਦਾਰ ਜੇਲਰ ਸੀ। ਮੈਂ ਅਗਲੇ ਦਿਨ ਪੇਪਰ ਦਿੱਤਾ ਅਤੇ ਬੇਨਤੀ ਕਰਨ ਲੱਗੀ ਕਿ ਮੈਂ ਪਾਸ ਹੋ ਜਾਵਾਂ। ਮੇਰਾ ਉਦੇਸ਼ ਕੋਮਲ ਦੀ ਬੇਗੁਨਾਹੀ ਨੂੰ ਸਾਬਤ ਕਰਨਾ ਸੀ ਅਤੇ ਇਸ ਮਕਸਦ ਲਈ ਇਹ ਜ਼ਰੂਰੀ ਸੀ ਕਿ ਮੈਂ ਮੁੰਬਈ ਜੇਲ੍ਹ ਦੇ ਅੰਦਰ ਜਾਵਾਂ ਅਤੇ ਇਹ ਸਿਰਫ ਇੱਕ ਜੇਲਰ ਦੀ ਹੈਸੀਅਤ ਵਿੱਚ ਹੀ ਸੰਭਵ ਸੀ, ਜੋ ਸ਼ਾਇਦ ਸਿਰਫ ਮੈਂ ਹੀ ਪੂਰਾ ਕਰ ਸਕਦੀ ਸੀ। ਮੈਨੂੰ ਇੰਟਰਵਿਊ ਦੀਆਂ ਤਿਆਰੀਆਂ ਕੋਮਲ ਨੇ ਬਹੁਤ ਮਿਹਨਤ ਨਾਲ ਕਰਵਾਈਆਂ ਗਈਆਂ, ਜਿਸ ਕਾਰਨ ਮੈਂ ਸਫਲ ਰਹੀ। ਮੈਂ ਜਿਵੇਂ ਹੀ ਉੱਥੇ ਗਈ, ਮੈਂ ਪਹਿਲੇ ਦਿਨ ਦੇਖਿਆ ਉਹ ਔਰਤਾਂ ਕੌਣ ਸਨ ਜੋ ਸੁਰੰਗ ਪੱਟਦੀਆਂ ਸਨ ਅਤੇ ਦੇਸੀ ਘਿਓ ਨੂੰ ਹਜ਼ਮ ਕਰਦੀਆਂ ਸਨ। ਇਹ ਔਰਤਾਂ ਦੇਖ ਕੇ ਮੈਨੂੰ ਅਹਿਸਾਸ ਹੋਇਆ ਕਿ ਉਹਨਾਂ ਦਾ ਕੰਮ ਹਜੇ ਵੀ ਚੱਲ ਰਿਹਾ ਹੈ। ਇਸ ਲਈ ਮੈਂ ਚੁੱਪ ਰਹੀ ਅਤੇ ਸੀਨੀਅਰ ਅਧਿਕਾਰੀ ਨੂੰ ਪੱਤਰ ਲਿਖ ਕੇ ਸੂਚਿਤ ਕੀਤਾ ਕਿ ਜੇਲ੍ਹ ਵਿੱਚ ਇੱਕ ਸੁਰੰਗ ਪੱਟੀ ਜਾ ਰਹੀ ਹੈ ਅਤੇ ਜੇਲਰ ਅਤੇ ਰਾਤ ਦੀ ਡਿਊਟੀ ਤੇ ਲੇਡੀਜ਼ ਕਾਂਸਟੇਬਲ ਇਸ ਲਈ ਜ਼ਿੰਮੇਦਾਰ ਹਨ। ਇਸ ਤੋਂ ਇਲਾਵਾ ਮੈਂ ਉਹ ਕੈਮਰਾ ਵੀ ਸਬੂਤ ਵਜੋਂ ਨਾਲ ਭੇਜਿਆ ਸੀ, ਜੋ ਮੈਨੂੰ ਉਸੇ ਥਾਂ ਮਿਲਿਆ ਸੀ ਜਿਸ ਬਾਰੇ ਕੋਮਲ ਨੇ ਮੈਨੂੰ ਦੱਸਿਆ ਸੀ। ਰਾਤ ਦੇ ਠੀਕ ਗਿਆਰਾਂ ਵਜੇ ਇੱਕ ਛਾਪਾ ਮਾਰਿਆ ਗਿਆ ਜੇਲ੍ਹ ਦੀ ਕੋਠੜੀ ਜਿੱਥੇ ਸੁਰੰਗ ਪੱਟੀ ਜਾ ਰਹੀ ਸੀ ਅਤੇ ਉਹ ਔਰਤਾਂ ਸੁਰੰਗ ਪੱਟ ਰਹੀਆਂ ਸਨ। ਰਾਤ ਦੀ ਡਿਊਟੀ ਤੇ ਤਾਇਨਾਤ ਲੇਡੀ ਕਾਂਸਟੇਬਲ ਅਤੇ ਜੇਲਰ ਨੂੰ ਰੰਗੇ ਹੱਥੀਂ ਫੜਿਆ ਗਿਆ ਸੀ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਸਖਤ ਸਜ਼ਾ ਦਿੱਤੀ ਗਈ ਸੀ। ਮੈਂ ਇਹ ਸਭ ਕੁਝ ਦੂਜੇ ਦਿਨ ਕੋਮਲ ਨੂੰ ਦੱਸ ਦਿੱਤਾ। ਮੇਰਾ ਫਰਜ਼, ਕਿਉਂਕਿ ਮੇਰਾ ਇੱਕੋ ਇੱਕ ਇਰਾਦਾ ਸੱਚ ਨੂੰ ਸਾਹਮਣੇ ਲਿਆਉਣਾ ਸੀ। ਮੈਨੂੰ ਮੁੰਬਈ ਜੇਲ੍ਹ ਦੀ ਰਾਤ ਦੀ ਡਿਊਟੀ ਦਿੱਤੀ ਗਈ ਅਤੇ ਜੇਲਰ ਦਾ ਅਹੁਦਾ ਕੋਮਲ ਨੂੰ ਦਿੱਤਾ ਗਿਆ ਅਤੇ ਦਿਨ ਦੀ ਡਿਊਟੀ ਮੈਨੂੰ ਦਿੱਤੀ ਗਈ। ਜੇਲਰ ਕੋਮਲ ਨਾਲ ਮੇਰੀ ਬਹੁਤ ਚੰਗੀ ਦੋਸਤੀ ਹੋ ਗਈ। ਪਹਿਲਾਂ ਵਾਂਗ ਅਸੀਂ ਇਕੱਠੇ ਹੋ ਕੇ ਜੇਲ੍ਹ ਦਾ ਮਾਹੌਲ ਵਧੀਆ ਬਣਾ ਦਿੱਤਾ ਅਤੇ ਸਭ ਕੁਝ ਪਹਿਲਾਂ ਵਾਂਗ ਹੀ ਵਧੀਆ ਹੋਣ ਲੱਗਾ। ਸੋ ਇਸ ਕਹਾਣੀ ਬਾਰੇ ਤੁਹਾਡਾ ਕੀ ਵਿਚਾਰ ਹੈ, ਕਿਰਪਾ ਕਰਕੇ ਕਮੈਂਟ ਕਰਕੇ ਦੱਸੋ ਅਤੇ ਤੁਹਾਡੇ ਆਪਣੇ ਚੈਨਲ ਏ ਐਮ punjabi kahaniya ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ।